ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਮੌਕੇ ਤੇ ਭਾਈ ਸਤਨਾਮ ਸਿੰਘ ਜੀ ਲਿੱਦੜਾਂ ਵੱਲੋਂ ਬਣਾਈ ਗਈ 2 ਕੁਇੰਟਲ ਦੀ ਜਿਹੜੀ ਮੋਮਬੱਤੀ ਹੈ, ਉਹਨੂੰ ਤੁਸੀਂ ਦੇਖ ਰਹੇ ਹੋ ਜਗਦੇ ਨੂੰ। ਭਾਈ ਸਤਨਾਮ ਸਿੰਘ ਜੀ ਲਿੱਦੜਾਂ ਵੱਲੋਂ ਬੜੀ ਮਿਹਨਤ ਕਰਕੇ ਬਣਾਈ ਗਈ ਹੈ ਭਾਈ। ਮੈਂ ਬਹੁਤ ਬਹੁਤ ਵਧਾਈ ਦੇ ਪਾਤਰ ਨੇ ਇਹ ਬੱਚੇ, ਜਿਹੜੇ ਕਿ ਇਹ ਵਾਧੂ ਚੀਜ਼ਾਂ ਕੋਲੋਂ ਵੀ ਕੰਮ ਲੈਣਾ ਜਾਣਦੇ ਨੇ। ਇਸੇ ਤਰ੍ਹਾਂ ਆਪਾਂ ਹਰ ਇੱਕ ਚੀਜ਼ ਜਿਹੜੀ ਵਾਧੂ ਹੈ, ਉਹਦੇ ਤੋਂ ਆਪਾਂ ਕੰਮ ਲਈਏ ਭਾਈ, ਉਹਨੂੰ ਆਪਾਂ ਅਜਾਈਂ ਨਾ ਸੁੱਟੀਏ। ਤੇ ਅੱਜ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਭਾਈ। ਇਹ ਸਭ ਤੋਂ ਵੱਡੀ ਮੋਮਬੱਤੀ ਤੁਸੀਂ ਜਗਦੀ ਦੇਖਦੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।